ਖਾਤੇ 'ਚ ਆ ਚੁੱਕੇ ਨੇ, ਕੱਲ੍ਹ ਨੂੰ ਟੈਂਡਰ ਲੱਗ ਜਾਣਾ, ਉਹਦੇ ਪੈਸੇ ਆ ਚੁੱਕੇ ਨੇ। ਪ੍ਰਾਇਮਰੀ ਸਕੂਲ ਨੂੰ 10 ਲੱਖ ਦੀ ਗ੍ਰਾਂਟ। ਐਦਾਂ ਹੀ ਤੁਸੀਂ ਕਹਿੰਦੇ ਸੀ ਜੀ ਸਕੂਲ 12ਵੀਂ ਤੱਕ ਕਰ ਦਿਓ, ਅਸੀਂ ਬਹੁਤ ਜਲਦੀ, ਕੱਲ੍ਹ ਤੋਂ ਕਬਜ਼ਾ ਲੈ ਲਿਆ ਉਹਦਾ, ਅਸੀਂ ਦਿਨ ਰਾਤ ਤਿਆਰੀ ਸ਼ੁਰੂ ਕਰਕੇ ਜਿਹੜਾ ਇਹ ਕਾਲਜ ਬੰਦ ਪਿਆ ਸੀ, ਇਸ ਨੂੰ ਪੰਜਾਬ ਦਾ ਨੰਬਰ 1 ਸਰਕਾਰੀ ਸਕੂਲ ਬਣਾਉਣ ਜਾ ਰਹੇ ਹਾਂ, ਨੰਬਰ 1 ਸਰਕਾਰੀ ਸਕੂਲ। ਐਦਾਂ ਦੇ ਵੱਟ ਕੱਢਾਂਗੇ ਕਿ ਆਸ-ਪਾਸ ਕਿਤੇ ਵੀ ਉਦਾਂ ਦਾ ਜਿਹੜਾ ਕੋਈ ਸਰਕਾਰੀ ਸਕੂਲ ਨਹੀਂ ਹੋਊਗਾ। ਐਦਾਂ ਹੀ ਲੋਦੀਪੁਰ ਦੇ ਵਿੱਚ ਐਸਟ੍ਰੋ ਟਰਫ, ਲੋਦੀਪੁਰ ਦੇ ਵਿੱਚ ਸ਼ੂਟਿੰਗ ਰੇਂਜ ਸਰਕਾਰੀ ਸਕੂਲ ਦੇ ਵਿੱਚ। ਪੂਰੇ ਰੋਪੜ ਜ਼ਿਲ੍ਹੇ 'ਚ ਇੱਕ ਵੀ ਐਸਟ੍ਰੋ ਟਰਫ ਨਹੀਂ ਹੈ, ਪੂਰੇ ਰੋਪੜ ਜ਼ਿਲ੍ਹੇ ਦੇ ਵਿੱਚ ਇੱਕ ਵੀ ਸ਼ੂਟਿੰਗ ਰੇਂਜ ਨਹੀਂ, ਦੋਨੋਂ ਚੀਜ਼ਾਂ ਸਰਕਾਰੀ ਸਕੂਲਾਂ 'ਚ। ਇਹ ਮੈਂ ਤੁਹਾਨੂੰ ਆਲੇ ਦੁਆਲੇ ਦੇ ਕੰਮ ਦੱਸੇ ਆ ਜੀ। ਐਦਾਂ ਹੀ ਸਿਹਤ ਮਹਿਕਮਾ, 10 ਆਮ ਆਦਮੀ ਕਲੀਨਿਕ ਹੈ ਸਾਡੇ ਹਲਕੇ 'ਚ, 10 ਆਮ ਆਦਮੀ ਕਲੀਨਿਕ, ਜਿੱਥੇ ਰੋਜ਼ ਬਜ਼ੁਰਗ, ਬੱਚੇ, ਮਾਤਾਵਾਂ, ਭੈਣਾਂ ਦਵਾਈਆਂ ਲੈਂਦੀਆਂ, ਟੈਸਟ ਸਭ ਕੁਝ ਫ੍ਰੀ ਹੈ। ਕੱਲ੍ਹ ਮੈਂ ਘਨਾਰੂ ਪਿੰਡ ਸੀ, ਉੱਥੇ ਮੈਨੂੰ ਇੱਕ ਬੇਬੇ ਕਹਿੰਦੀ, "ਪੁੱਤ, ਮੈਂ ਭੱਲੜੀ ਵਾਲੇ ਕਲੀਨਿਕ ਤੋਂ ਦਵਾਈ ਲੈ ਕੇ ਆਂਦੀ, ਉੱਥੇ ਵਾਲੇ ਡਾਕਟਰ ਜਿਹੜੀ ਹੈ ਬਹੁਤ ਵਧੀਆ, ਉੱਥੇ ਵਾਲੀ ਦਵਾਈ ਮੈਨੂੰ ਲੱਗਦੀ।" ਐਦਾਂ ਹੀ ਸਰਕਾਰੀ ਹਸਪੀਟਲ ਜਾ ਕੇ ਦੇਖੋ ਜੀ, ਸੁਧਾਰ ਹੋਇਆ ਉੱਥੇ, ਰੈਨੋਵੇਸ਼ਨ ਹੋਈ ਹੈ, ਦਵਾਈਆਂ, ਡਾਕਟਰ, ਟੈਸਟ ਹੁਣ ਸਾਰੇ ਹਸਪੀਟਲ 'ਚ ਹੁੰਦੇ। ਤੇ ਇੱਕ ਨਵੀਂ ਸੇਵਾ ਸ਼ੁਰੂ ਕਰਤੀ, ਉਹ ਹੈ ਅਲਟਰਾਸਾਊਂਡ ਦੀ। ਅਗਰ ਕਿਸੇ ਨੂੰ ਵੀ ਮਰੀਜ਼ ਨੂੰ ਅਲਟਰਾਸਾਊਂਡ ਜਾਂ ਸਕੈਨ ਦੀ ਲੋੜ ਹੈ ਤਾਂ ਸਰਕਾਰੀ ਹਸਪੀਟਲ ਜਾਣਾ, ਸਰਕਾਰੀ ਡਾਕਟਰ ਪਰਚੀ ਬਣਾ ਦੂਗਾ, ਜਾ ਕੇ ਪ੍ਰਾਈਵੇਟ ਕਲੀਨਿਕ ਤੋਂ, ਚਾਹੇ ਹਿਮਾਲਿਆ, ਚਾਹੇ ਸਤਲੁਜ, ਚਾਹੇ ਪੰਜਾਬ, ਜਿੱਥੋਂ ਮਰਜ਼ੀ ਜਾ ਕੇ ਟੈਸਟ ਕਰਾ ਲਿਓ, ਪੈਸਾ ਪੰਜਾਬ ਸਰਕਾਰ ਦਊਗੀ, ਤੁਹਾਡਾ ਟੈਸਟ ਉੱਥੇ ਹੋ ਜਾਊਗਾ। 300 ਤੋਂ ਵੱਧ ਮਰੀਜ਼ ਹੁਣ ਤੱਕ ਇਹ ਲਾਹਾ ਲੈ ਚੁੱਕੇ ਆ, 10 ਦਿਨ ਪਹਿਲਾਂ ਸ਼ੁਰੂ ਹੋਇਆ। 30-32 ਤੇ ਗਿਣਤੀ ਆ ਗਈ ਰੋਜ਼ ਦੀ ਜਿਹੜੇ ਮਰੀਜ਼ ਇਹਦਾ ਲਾਹਾ ਲੈ ਰਹੇ। ਐਦਾਂ ਹੀ 40,000 ਤੋਂ ਵੱਧ ਨੌਕਰੀਆਂ, 40,000 ਤੋਂ ਵੱਧ ਸਰਕਾਰੀ ਨੌਕਰੀਆਂ ਵੱਖ-ਵੱਖ ਵਿਭਾਗਾਂ 'ਚ। ਦੁਬਾਰਾ ਰਿਵਾਜ ਸ਼ੁਰੂ ਹੋਇਆ ਕਿ ਸਰਕਾਰੀ ਨੌਕਰੀ ਮਿਲ ਸਕਦੀ ਹੈ। ਸੀਐਮ ਸਾਹਿਬ ਵੱਲੋਂ ਸ਼ੁਰੂ ਕੀਤੀ ਤੀਰਥ ਯਾਤਰਾ ਸਕੀਮ। ਸਾਡੇ ਬਜ਼ੁਰਗ ਜੋ ਸਾਰੀ ਉਮਰ ਬੱਚਿਆਂ ਨੂੰ ਪੜ੍ਹਾਉਂਦੇ ਵਿਆਹੁੰਦੇ ਕਬੀਲਦਾਰੀ 'ਚ ਰਹਿ ਗਏ, ਅੱਜ ਵੀ ਸਾਡੇ ਹਲਕੇ 'ਚੋਂ ਅੱਠਵੀਂ ਬੱਸ ਗਈ ਹੈ ਸਵੇਰੇ ਚੰਗਰ ਤੋਂ ਮਾਤਾ ਦੇ ਦਰਸ਼ਨਾਂ ਲਈ। ਐਦਾਂ ਹੀ ਘਰ ਘਰ ਰਾਸ਼ਨ ਸਕੀਮ, ਹੁਣ ਉਹ ਵਕਤ ਗਿਆ ਕਿ 3-3, 4-4 ਮਹੀਨੇ ਕਣਕ ਨਹੀਂ ਆਊਗੀ, ਜਦੋਂ ਆਊਗੀ ਲੜੀ ਜਾਓ, ਵਾਰੀਆਂ ਲਈ ਕਰੀ ਜਾਓ, ਸਾਰਾ ਦਿਨ ਖੜੇ ਰਹੋ ਤੇ ਫਿਰ ਉੱਥੇ ਲੜੀ ਜਾਓ, ਫਿਰ ਢੋਈ ਜਾਓ ਕਣਕ। ਇੱਜ਼ਤ ਮਾਨ ਸਨਮਾਨ ਦੇ ਨਾਲ ਇਹ ਸਭ ਕੁਝ ਕਰ ਰਹੇ ਹਾਂ। ਐਦਾਂ ਹੀ ਅਸੀਂ ਆਪਣੇ ਹਲਕੇ ਦੇ ਵਿੱਚ ਵੀ ਦਿਨ ਰਾਤ ਮਿਹਨਤ ਕਰਕੇ, ਨੱਡਾ ਸਾਹਿਬ ਨੇ ਕਿਹਾ ਕਿ ਨਿਰਦੇਸ਼ ਸਭ ਨੂੰ ਹੈ, ਪਰ ਮੈਂ ਪੰਜਾਬ ਦਾ ਇਕਲੌਤਾ ਐਮਐਲਏ ਹਾਂ, ਤਿੰਨ ਤਿੰਨ ਮਹਿਕਮੇ ਆ ਮੇਰੇ ਕੋਲ, ਜਿਹਨੇ ਇੱਕ ਵੀ ਕੈਂਪ ਨਹੀਂ ਮਿਸ ਕੀਤਾ, ਚਾਹੇ ਰਾਤ ਦੇ 8 ਵੱਜਣ, ਹਰ ਪਿੰਡ 'ਚ ਜਾਂਦਾ।
ਐਦਾਂ ਦੇ ਜਗ੍ਹਾਵਾਂ 'ਚ ਵੀ ਗਿਆ ਜਿੱਥੇ ਪਿੰਡ ਦਾ ਕਦੀ ਕੋਈ ਸਰਪੰਚ ਨਹੀਂ ਗਿਆ ਹੋਊਗਾ। ਐਦਾਂ ਦੀ ਵੀ ਕੋਈ ਗਲੀਆਂ ਜਿਹੜੇ ਕਦੀ ਕਦੀ ਸਰਪੰਚ ਨੇ ਨਹੀਂ ਦੇਖੀਆਂ, ਉੱਥੇ ਵੀ ਜਾਂਦਾ ਅਗਰ ਬੀਬੀ ਕਹਿੰਦੀ ਨਹੀਂ ਸਾਡਾ ਇਹ ਕੰਮ, ਤਾਂ ਕਿ ਪਤਾ ਲੱਗੇ। ਇਹਦਾ ਫਾਇਦਾ ਕੀ ਹੈ ਜੀ? ਹੁਣ ਸਾਨੂੰ ਪਤਾ ਹੈ ਕਿ ਅੱਛਾ, ਇਸ ਪਿੰਡ ਦੀ ਸਭ ਤੋਂ ਵੱਡੀ ਦਿੱਕਤ ਇਹ ਹੈ, ਇਸ ਪਿੰਡ ਦੀ ਸਭ ਤੋਂ ਵੱਡੀ ਮੰਗ ਇਹ ਹੈ। ਜਦੋਂ ਵੀ ਪੈਸੇ ਆਉਂਦੇ ਤਾਂ ਅਸੀਂ ਸਭ ਤੋਂ ਪਹਿਲਾਂ ਉਹ ਕੰਮ ਕਰ ਸਕਦੇ ਹਾਂ ਕਿ ਹਾਂ, ਇਹ ਇਸ ਪਿੰਡ ਦੀ ਮੰਗ ਹੈ। ਇਹ ਸਭ ਕੁਝ ਕਰਦੇ ਹੋਏ ਮੈਨੂੰ ਸਕੂਨ ਵੀ ਆਉਂਦਾ ਹੈ। ਇਸ ਜਿੰਨੇ ਮੈਂ ਤੁਹਾਨੂੰ ਕੰਮ ਗਿਣਾਏ ਨੇ, ਅੱਜ ਅਸੀਂ ਅਨੰਦਪੁਰ ਸਾਹਿਬ 'ਚ ਪੰਜ ਪਿਆਰਾ ਪਾਰਕ ਹੋਵੇ, ਟੂਰਿਸਟ ਫੈਸਿਲਿਟੇਸ਼ਨ ਸੈਂਟਰ ਬਣ ਕੇ ਤਿਆਰ ਹੈ। ਮਾਤਾ ਨੈਣਾ ਦੇਵੀ ਦੀ ਰੋਡ ਦੇ ਉੱਤੇ ਜਦੋਂ ਜਾਂਦੇ ਹੁੰਦੇ ਸੀ, ਇੰਨੀ ਬੁਰੀ ਹਾਲਤ ਹੁੰਦੀ ਸੀ। ਮੈਨੂੰ ਸੀ ਸਾਰਾ ਪੰਜਾਬ, ਦਿੱਲੀ, ਹਰਿਆਣੇ ਤੋਂ ਵੀ ਲੋਕ ਮਾਤਾ ਦੇ ਦਰਬਾਰ ਨਤਮਸਤਕ ਹੋਣ ਆਉਂਦੇ ਆ, ਸਾਡੇ ਹਲਕੇ ਸਾਡੇ ਸੜਕ ਤੋਂ ਜਾਂਦੇ। ਉਸ ਰੋਡ ਦਾ ਅਸੀਂ ਸੁੰਦਰੀਕਰਨ ਕੀਤਾ। ਹੁਣ ਚਰਨ ਗੰਗਾ ਖੱਡ ਦਾ ਪ੍ਰੋਜੈਕਟ, ਪੈਸੇ ਮੈਂ ਪਾਸ ਕਰਾਏ ਹੋਏ ਆ, ਸਿਰਫ ਕੁਝ ਨਿੱਜੀ ਜ਼ਮੀਨਾਂ ਆਉਂਦੀਆਂ, ਅਸੀਂ ਉੱਥੇ ਸੈਰਗਾਹ ਬਣਾਉਣੀ ਚਾਹੁੰਦੇ ਹਾਂ। ਇੰਨਾ ਖੂਬਸੂਰਤ ਪਾਰਕ ਦਾ ਡਿਜ਼ਾਈਨ ਹੈ ਕਿ ਜਿਸ ਦਿਨ ਉਹ ਹੋ ਗਿਆ ਤਾਂ ਟੂਰਿਜ਼ਮ 'ਚ ਇੰਨਾ ਜ਼ਿਆਦਾ ਅਸਰ ਆਊਗਾ ਕਿ ਸਾਰਾ ਸ਼ਹਿਰ ਉੱਥੇ ਸੈਰ ਕਰਿਆ ਕਰਨਗੇ, ਲੋਕਾਂ ਨੂੰ ਰੋਜ਼ਗਾਰ ਮਿਲਣਾ, ਬੂਥ ਬਣ ਜਾਣਗੇ, ਕਿੰਨਾ ਉੱਥੇ ਜਿਹੜਾ ਹੈ ਇੱਕ ਬਿਊਟੀਫਿਕੇਸ਼ਨ ਦਾ ਪੁਆਇੰਟ ਬਣ ਜਾਣਾ। ਅਸੀਂ ਉਹ ਪ੍ਰੋਜੈਕਟ ਤਿਆਰ ਕਰ ਲਿਆ। ਟੂਰਿਸਟ ਫੈਸਿਲਿਟੇਸ਼ਨ ਸੈਂਟਰ ਤਿਆਰ ਹੈ, 2-4 ਦਿਨ ਸੀਐਮ ਸਾਹਿਬ ਉਹਦਾ ਉਦਘਾਟਨ ਕਰ ਦੇਣਗੇ। ਪੰਜ ਪਿਆਰਾ ਪਾਰਕ ਆਪਣੇ ਆਪ 'ਚ ਇੱਕ ਮਿਸਾਲ ਬਣਿਆ ਹੋਇਆ। ਐਦਾਂ ਹੀ ਹੋਰ ਬਹੁਤ ਸਾਰੇ ਕੰਮ ਜਿਹੜੇ ਆ ਉਹਦੇ ਤੇ ਲੱਗੇ ਹੋਏ ਆ। ਇਹ ਸਭ ਕੁਝ ਤਾਂ ਮੁਮਕਿਨ ਹੋ ਰਿਹਾ ਕਿ ਤੁਸੀਂ ਇਹ ਮੌਕਾ ਦਿੱਤਾ ਸੀ। ਇੱਕ ਵਾਰੀ ਆਪ ਸਭ ਦਾ ਦੁਬਾਰਾ ਧੰਨਵਾਦ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਬਹੁਤ ਵੱਡਾ ਪ੍ਰਭਾਵ ਪਾਇਆ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰਨਾ ਚਾਹੂੰਗਾ। ਨੰਬਰ 1, ਅੱਜ ਪੰਜਾਬ ਦੇ ਵਿੱਚ 100 ਦੇ ਵਿੱਚ ਹੈਲੋ ਲਿਓ ਕਿ ਆਖਰੀ ਵਾਰੀ ਬਿਜਲੀ ਦਾ ਬਿੱਲ ਕਦੋਂ ਜਮ੍ਹਾਂ ਕਰਾਇਆ ਸੀ, ਹੈ ਕਿ ਨਹੀਂ? ਜੇ ਹੈ ਹੁਣ ਤਾੜੀਆਂ ਮਾਰ ਦਿਓ। ਨੰਬਰ 2 ਜੀ, ਸਿੱਖਿਆ। ਆਮ ਆਦਮੀ ਪਾਰਟੀ ਪਹਿਲੀ ਸਰਕਾਰ ਐਦਾਂ ਦੀ ਰਾਜਨੀਤਿਕ ਪਾਰਟੀ ਸੀ ਜਿਹਨੇ ਸੋਚਿਆ ਸੀ ਜਿਹੜਾ ਬਣ ਸਕਦਾ ਬੱਚਿਆਂ ਤੇ ਬਜ਼ੁਰਗਾਂ ਤੇ। ਐਦਾਂ ਹੀ ਸਿੱਖਿਆ, ਸਿੱਖਿਆ ਦੀ ਜ਼ਿੰਮੇਵਾਰੀ ਤੁਹਾਡੇ ਪੁੱਤ, ਤੁਹਾਡੇ ਭਾਈ ਤੇ। ਅੱਜ ਤੁਸੀਂ ਪੂਰੇ ਪੰਜਾਬ ਦੇ ਵਿੱਚ, ਇਕੱਲੇ ਆਪਣੇ ਹਲਕੇ 'ਚ ਨਹੀਂ, ਪੂਰੇ ਪੰਜਾਬ 'ਚ ਜਾ ਕੇ ਕਿਸੇ ਟੀਚਰ ਤੋਂ ਜਾਂ ਵੈਸੇ ਪੁੱਛ ਲਿਓ ਕਿ ਸਿੱਖਿਆ ਮਹਿਕਮੇ ਦੇ ਵਿੱਚ ਕੰਮ ਹੋ ਰਿਹਾ ਕਿ ਨਹੀਂ ਹੋ ਰਿਹਾ। ਅੱਜ ਪੰਜਾਬ ਦੇ ਵਿੱਚ ਇੱਕ ਸਿੱਖਿਆ ਅਨੰਦਪੁਰ ਸਾਹਿਬ ਦੇ ਜਿਹੜੇ ਉਦਘਾਟਨ ਕਰੇ। ਪਹਿਲਾਂ 5-5 ਸਾਲ ਬੀਤ ਜਾਂਦੇ ਸੀ, ਕਦੀ ਕੋਈ ਨਹੀਂ ਆਉਂਦਾ ਸੀ। ਐਦਾਂ ਹੀ ਕੁਝ ਹੋਰ ਜਿਹੜੇ ਵੱਡੇ ਕੰਮ ਹੋਏ, ਮੈਂ ਆਪ ਜੀ ਦੇ ਜ਼ਰੂਰ ਰੂਬਰੂ ਕਰਨਾ ਚਾਹੂੰਗਾ, ਜਿਨ੍ਹਾਂ ਵਿੱਚੋਂ ਬਹੁਤ ਜਲਦੀ ਸਕੂਲ ਆਫ ਬ੍ਰਿਲੀਅੰਸ ਵੀ ਬਣਾਉਣ ਜਾ ਰਹੇ ਹਾਂ। ਉਹਦੇ ਵਿੱਚ ਤੁਸੀਂ ਜਾ ਕੇ ਪਤਾ ਕਰ ਲਓ, ਕੱਲ੍ਹ ਟੈਂਡਰ ਲੱਗ ਜਾਣਾ। ਮੈਂ ਰੋਜ਼ ਆਪ ਉਸ ਨੂੰ ਮੋਨੀਟਰ ਕਰਦਾ। ਰੋਪੜ ਜ਼ਿਲ੍ਹੇ ਦੀ ਪਹਿਲੀ ਐਸਟ੍ਰੋਟਰਫ ਜਿੱਥੇ ਹਾਕੀ ਖੇਡੀ ਜਾਂਦੀ ਹੈ ਤੇ ਰੋਪੜ ਜ਼ਿਲ੍ਹੇ ਦੀ ਪਹਿਲੀ ਸ਼ੂਟਿੰਗ ਰੇਂਜ ਇਸ ਸਰਕਾਰੀ ਸਕੂਲ 'ਚ ਆ ਰਹੀ ਹੈ।